ਯਾਰ ਉਹ ਨਾ ਟਾਂਡਾ ਵੇਟ ਕਰਨੀ ਪੈ ਗਈ ਆ ਉਹ ਕੱਢ ਦੋ ਬਾਈ ਉਹ 22000 ਲਾ ਦੇ ਪਾਰਕ ਬਾਰ ਬਾਰੇ ਆ ਜੀ ਆਜੋ ਆਜੋ ਨਹੀਂ ਤੁਹਾਨੂੰ ਜਾਈ ਨਹੀਂ ਕੀ ਕਿਉਂਕਿ ਅੱਜ 4 ਦਿਨ ਬਾਅਦ ਕਸ਼ਮੈਟ ਵਾਲੀ ਦੁਵਾਰਾ ਹੋਈ ਹੈ ਕਿਸ ਤਰੀਕੇ ਨਾਲ ਜੇਕਰ ਜੇਹੀ ਸਰ ਨੂੰ ਮਲੋ ਥਾਣਿਆਂ ਚ ਜ ਜੇ ਇਹਨਾਂ ਚ ਡੱਕਿਆ ਗਿਆ ਅਸੀਂ ਆਪਣੀ ਹਕਮ ਲਈ ਲੜਵੀ ਹੋਏ ਜੀ ਆਪਣੀ ਹਕੀਕਤ ਜਾਨ ਨੂੰ ਮੰਗਾਲ ਨਾਲ ਅੱਜ ਹੋਵੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸਾਨੂੰ ਜਬਰੀ ਝੁਕ ਕੇ 7 ਮਈ ਪ੍ਰਦਰਸ਼ਨ ਕਰਦਿਆਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਤੇ ਸਾਡੇ ਸਾਥੀ ਸੁਲਤਾਨ ਸਿੰਘ ਜੀ ਸਾਡੇ ਨਾਲ ਖੜੇ ਨੇ ਜਿਨ੍ਹਾਂ ਦੇ ਕੇਸਾਂ ਦੀ ਵੀ ਬੇਦਬੀ ਹੋਈ ਸਾਨੂੰ ਕੜੀ ਇਨਸਟਿਟਿਊਟ ਤੋਂ ਕਟ ਮਾਰ ਕਰਕੇ ਨਾ ਸਮਨ ਵਰਤ ਕੇ ਸਾਮੀ ਜਿਨ੍ਹਾਂ ਨੇ ਨਿਚੇ ਨੂੰ ਸ਼ੂਟਿੰਗ ਹੋਇਆ ਬੰਸੀ ਉਹ ਨਾਮ ਹਰਕਰਦੇ ਆ ਕਿਸਾਨ ਜਥੇਬੰਦੀਆਂ ਦਾ ਕਰਮਾਸੀ ਜਥੇਬੰਦੀਆਂ ਦਾ ਸਟੂਡੈਂਟ ਜਥੇਬੰਦੀਆਂ ਦਾ ਤੇ ਨਾਲ ਦੀ ਨਾਲ ਭਰਾਤਰੀ ਜਥੇਬੰਦੀਆਂ ਦਾ ਜਿਨ੍ਹਾਂ ਨੇ ਸਾਡੀ ਹਮਾਇਤ ਕੀਤੀ ਤੇ ਨਾਲ ਦੀ ਨਾਲ ਸੀ ਧੰਨਵਾਦ ਕਰਦੇ ਆ ਸਾਡੀ ਪੰਜਾਬ ਰੋਡੀਆਂ ਯਪਨ ਵਸੇ ਪੁੱਛੀ 11 ਯੂਨੀਅਨ ਦੇ ਜੋ ਆਗੂ ਸਹਿਬਾਨ ਬਾਹਰ ਸੀ ਜਿਨ੍ਹਾਂ ਦੀ ਸੂਝਬਾਜ਼ ਉਹ ਸਦਕਾ ਅਸੀਂ ਇਸ ਸੰਘਰਸ਼ ਨੂੰ ਜਿੱਤੇ ਆ ਤੇ ਸਰਕਾਰ ਜਿਹੜੀ ਬੈਕਫੁੱਟ ਤੇ ਆਈ ਕਿਤੇ ਨਾ ਕਿਤੇ ਸਰਕਾਰ ਵੀ ਨਲਕੀਆ ਲੋਕੀ ਕਰਦੇ ਮੁਲਾਜ਼ਮਾਂ ਨੂੰ ਹੱਕਾਂ ਲਈ ਲੜਦੇ ਮੁਲਾਜ਼ਮਾਂ ਨੂੰ ਇਸ ਤਰ੍ਹਾਂ ਚੁੱਕ ਕੇ ਜੇਲ੍ਹਾਂ ਦੇ ਵਿੱਚ ਛੁੱਟਣਾ ਇਸ ਤਰ੍ਹਾਂ ਸਰਕਾਰ ਜਿਹੜੀ ਨੀਤੀ ਮਤਲਬ ਉਹ ਜੂਰ ਹੋਈ ਜੂਰ ਹੋਸ ਹੋਈ ਤੁਸੀਂ ਪੰਜਾਬ ਵਾਸੀਆਂ ਦੀ ਬਗਾਵਤ ਸੰਘਰਸ਼ੀ ਲੋਕਾਂ ਦੀ ਬਗਾਵਤ ਅੱਜ ਜਿੱਤ ਕੇ ਵੰਗ ਆਇਆ ਤੁਸੀਂ ਕਿਸ ਤਰੀਕੇ ਨੂੰ ਦੇਖਦੇ ਤੁਸੀਂ ਬਾੜਾ ਤੋਂ ਕਿੱਝ ਆ ਗਿਆ ਜਿਸ ਤਰੀਕੇ ਹਸਤਾਲ ਬਈ ਨਾਲ ਤੁਰ ਹੈ ਬਾੜਾ ਤੋਂ ਕਿੱਝ ਆ ਗਿਆ ਸਰਦਾਰ ਪੀਰ ਰਬਈਆ ਸੀਗਾ ਕੋਈ ਜੀ ਇਹ ਰਬਈਆ ਆਪਾਂ ਇਹ ਦੇਖ ਸਕਦੇ ਆ ਵੀ ਪਾਣਾ ਸਹੀ ਰਬਈਏ ਦੇ ਨਾਲ ਸਾਡੇ ਨਾਲ ਕੀ ਪੀੜਾ ਕੀਤਾ ਗਿਆ ਜਿਵੇਂ ਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਵੀ ਵੱਖ-ਵੱਖ ਯੂਨੀਅਨਾਂ ਪ੍ਰੋਗਰਾਮ ਕਰਦੀਆਂ ਨੇ ਸੰਘਰਸ਼ ਕਰਦੀਆਂ ਨੇ ਹੜਤਾਲਾਂ ਮੁਜਾਹਰੇ ਕਰਦੀਆਂ ਨੇ ਜਿਵੇਂ ਕਿ ਟੀਚਰ ਸਾਡੀਆਂ ਭੈਣਾਂ ਉਹਨਾਂ ਨੂੰ ਮਾਰਿਆdoctype ਜਾਂਦਾ ਇਸੇ ਤਰ੍ਹਾਂ ਸਾਡੇ ਦੇ ਪਾਣੀ ਜਾਂ ਬਿਛਾਰਾ ਹੋਈਆਂ ਸਾਡੇ ਦਾ 307 ਦੇ ਪਰਚੇ ਦਰਜ ਕੀਤੇ ਗਏ ਸਾਡੇ ਸਾਥੀ ਨਾਲ ਵੀ ਕੁਝ ਜੇਲ੍ਹਾਂ ਦੇ ਵਿੱਚ ਬੰਦ ਨੇ ਨਜ਼ਰਬੰਦ ਕੀਤੇ ਹੋਏ ਨੇ ਅਸੀਂ ਉਹਨਾਂ ਤੋਂ ਕਰ ਚੁੱਪ ਨਹੀਂ ਬੈਠਾਂਗੇ ਜਿਨ੍ਹਾਂ ਤੋਂ ਕਰ ਸਾਡੇ ਸਾਥੀ ਬਹਾਨੇ ਹੋਣਗੇ ਡੋਡੀਆਂ ਦੇ ਨਹੀਂ ਪਹਿਣਗੇ ਤੇ ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਦਾ ਪੰਜਾਬ ਸਰਕਾਰ ਨਪਟਾਰਾ ਨਹੀਂ ਕਰਦੀ ਸਾਡੀ ਕਿਸ ਤਰੀਕੇ ਨਾਲ ਦੇਖ ਰਹੇ ਹੋ ਕਿ 307 ਦੇ ਜਿਹੜੇ ਪਰਚੇ ਦਰਜ ਹੋਏ ਸੀ ਕਿੰਨੇ ਕੁ ਮੁਲਾਜ਼ਮ ਨੇ ਹੋ ਜਿਨੇ ਕਿਤੇ ਨੇ 307 ਦੇ ਪਰਚੇ ਦਰਜ ਹੋ ਸਕੀ ਪੂਰੇ ਪੰਜਾਬ ਦੇ ਵਿੱਚ ਘੱਟੋ ਘੱਟ ਸਾਡੇ 20 ਤੋਂ 25 ਮਲਾਜਮਾਂ ਦੀ ਗਿਣਤੀ ਹੈ ਜਿਨ੍ਹਾਂ ਦੇ ਪਰ 1907 ਦੇ ਝੂਠੇ ਪਰਚੇ ਪਾ ਕੇ ਸਾਡੇ ਸਾਥੀਆਂ ਨੂੰ ਜੇਲ੍ਹਾਂ ਦੇ ਵਿੱਚ ਨੱਕਿਆ ਗਿਆ ਪੂਰੀਆਂ ਵੀਡੀਓ ਜਿਹੜੀਆਂ ਬਣ ਕੇ ਸੋਸ਼ਲ ਮੀਡੀਆ ਤੇ ਆਈਆਂ ਨੇ ਪਾਕਿਸਤਾਨ ਸਰਕਾਰ ਦੀ ਮਲਕੀਅਤ ਆ ਚਾਹਤ ਮੁਝ ਕੇ ਸੰਘਰਸ਼ੀ ਲੋਕਾਂ ਨੂੰ ਦੱਬਣਾ ਸੰਘਰਸ਼ੀ ਲੋਕਾਂ ਦੀ ਆਵਾਜ਼ ਨੂੰ ਦੱਬਣਾ ਪਰ ਜਿਉਂ-ਜਿਉਂ ਸਾਨੂੰ ਦੱਬਣਗੇ ਜਿਉਂ ਜਿਸੀ ਉੱਪਰ ਕੇ ਉੱਪਰ ਨੂੰ ਆਵਾਂਗੇ ਉਹ ਵਾਇਰ ਨੂੰ ਸੱਚੇ ਪਾਸੇ ਸਾਡੇ ਨਾਲ ਜਿੱਤ ਹਮੇਸ਼ਾ ਲੜਦੇ ਲੋਕਾਂ ਦੀ ਹੁੰਦੀ ਹੈ ਕਿ ਤੁਹਾਡੀ ਸਿਰਤੀ ਹੈ ਕਿਉਂਕਿ ਇਹ ਮੰਗ ਰੱਖੀ ਗਈ ਸੀ ਰੇਸ਼ਮ ਤੇ ਗਿਲਵਨੋਂ ਕਿ ਤੁਹਾਡੀ ਜਿਹੜੀ ਹੈ ਉਹ ਤੁਹਾਨੂੰ ਰਿਲੀਜ਼ ਕੀਤਾ ਜਾਵੇ ਤਾਂ ਦੂਸਰੇ ਪਾਸੇ ਹੜਤਾਲ ਖਤਮ ਕਰ ਦਿੱਤੀ ਜਾਵੇਗੀ ਲੇਕਿਨ ਜਿਹੜਾ ਤੁਹਾਡਾ ਅਸਲ ਮੁੱਦਾ ਸੀਗਾ ਕਿ ਕਿਲੋਮੀਟਰ ਸਕੀਮ ਜਿਹੜੀ ਉਹ ਬਾਤ ਕਰਤੀ ਚੁਹੀ ਆਵੇ ਉਹਦਾ ਟੈਂਟਰ ਜਿਹੜਾ ਨਾ ਘਟਿਆ ਜਾਵੇ ਕੀ ਉਹਦੇ ਤੇ ਅਮਲ ਹੈ ਜਾਂ ਹੜਤਾਲ ਖਤਮ ਹੋ ਗਈ ਹੈ ਜਾਂ ਕੋਈ ਜਾਣਕਾਰੀ ਹੈ ਤਾਂ ਬਿਲਕੁਲ ਜੀ ਅਸੀਂ ਦੇਖੋ ਜੇਲਾਂ ਦੇ ਵਿੱਚ ਨਜਵੰਦ ਸੀ ਫਿਰ ਹਾਲ ਸਾਨੂੰ ਉਸ ਵਾਰ ਅਪਡੇਟ ਬਾਰੇ ਕੁਝ ਵੀ ਪਤਾ ਨਹੀਂ ਹੈਗਾ ਬਾਹਰ ਆ ਕੇ ਅਸੀਂ ਸਾਡੇ ਸਾਥੀਆਂ ਨਾਲ ਗੱਲਬਾਤ ਕਰਾਂਗੇ ਜੋ ਵੀ ਅੱਗੇ ਦੀ ਰਣਨੀਤੀ ਹੋ ਅਸੀਂ ਮੀਟਿੰਗ ਕਰਕੇ ਉਹਦਾ ਐਲਾਨ ਵੀ ਕਰਾਂਗੇ ਤੇ ਵਿਚਾਰ ਵਟਾਂਦਰਾ ਵੀ ਕਰਾਂਗੇ ਕੋਈ ਬੰਦੇ ਦੀ ਖਰਾਬ ਰਿਆ ਪੁਲਿਸ ਦਾ ਜਾਂ ਕਿਸੇ ਤਰੀਕੇ ਨਾਲ ਡੌਚਰ ਕੀਤਾ ਗਿਆ ਕਿ ਪੱਗਾਂ ਨੂੰ ਮਾਰ ਲੋਇਆ ਕਿਸੇ ਤਰੀਕੇ ਨਾਲ ਬਿਲਕੁਲ ਜੀ ਦੇਖੋ ਸੋਸ਼ਲ ਮੀਡੀਆ ਦੇ ਉੱਪਰ ਸਾਡੇ ਸਾਥੀ ਨੂੰ ਦਸਤਾਰਾਂ ਤੋਂ ਫੜ ਕੇ ਉਹਦੀ ਪੱਗ ਦੀ ਬੇਅਦਬੀ ਕੀਤੀ ਗਈ ਅਸੀਂ ਮੰਗ ਕਰਦੇ ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਪ੍ਰਮਾਣਯੋਗ ਮੁੱਖ ਮੰਤਰੀ ਭਗਵਤ ਮਾਨ ਜੀ ਵੀ ਜਿਸ ਵੀ ਸੈਕਸ਼ਨ ਨੇ ਸਾਡੇ ਸਾਥੀ ਦੀ ਬੇਅਦਬੀ ਕੀਤੀ ਹੈ ਕੇਸਾਂ ਦੀ ਬੇਅਦਬੀ ਕੀਤੀ ਹੈ ਉਹਦੀ ਪੱਗ ਦੀ ਬੇਅਦਬੀ ਕੀਤੀ ਹੈ ਸਾਨੂੰ ਪਤਾ ਲੱਗੇ ਸਾਡੀ ਮੈਨੇਜਮੈਂਟ ਦਾ ਉੱਚ ਅਧਿਕਾਰੀ ਵੀ ਉਹਦੀ ਬੇਅਦਬੀ ਦੇ ਵਿੱਚ ਸ਼ਾਮਿਲ ਸੀ ਕਰਵਾਉਣ ਦੇ ਵਿੱਚ ਸੋ ਅਸੀਂ ਜਥੇਬੰਦੀ ਵੱਲੋਂ ਅਚਾਨਕ ਪਹੁੰਚਾ ਕਰਕੇ ਚਾਹੇ ਸਾਨੂੰ ਕਿਸੇ ਵੀ ਤਰ੍ਹਾਂ ਦੀ ਕਿਸੇ ਕਮਿਊਨਿਟੀ ਸਲਾਹ ਲੈਣੀ ਪਵੇ ਚਾਹੇ ਸਾਨੂੰ ਕਿਸੇ ਵੀ ਰਾਸ਼ਟਰੀ ਜਥੇਬੰਦੀ ਸਲਾਹ ਲੈਣੀ ਪਵੇ ਚਾਹੇ ਕਿਸੇ ਵੀ ਸਾਨੂੰ ਸਤਿਕਾਰਯੋਗ ਬਜ਼ੁਰਗਾਂ ਦੀ ਸਲਾਹ ਲੈਣੀ ਪਵੇ ਤੇ ਅਸੀਂ ਉਹ ਸਲਾਹ ਲੈ ਕੇ ਗੱਲਬਾਤ ਕਰਕੇ ਉਸ ਉੱਪਰ ਜਥੇਬੰਦੀ ਦੀ ਮੀਟਿੰਗ ਕਰਕੇ ਅਗਲਾ ਫੈਸਲਾ ਲਾ ਮਾਰਿਆ ਠੀਕ ਹੈ ਸਾਡੀ ਕਿਵੇਂ ਦੇਖਦੇ ਹਾਂ ਕਿ ਤੁਹਾਨੂੰ 12 ਮਿੰਟ ਦੀ ਜਿਸ ਤਰੀਕੇ ਨਾਲ ਲਿਜਾਣ ਦੀ ਵੀਡੀਓ ਆਈ ਸਾਹਮਣੇ ਉਸ ਤੋਂ ਬਾਅਦ ਪੇਸ਼ੀ ਤੇ ਵੀ ਲੈ ਕੇ ਗਏ ਮੈਡੀਕਲ ਵੀ ਹੋਇਆ ਕਿ ਇਸ ਤਰੀਕੇ ਨਾਲ ਵੇਖਿਆ ਜਾਵੇ ਜਦੋਂ ਰਿਹਾ ਦੇਖੋ ਜੀ ਪੁਲਿਸ ਦਾ ਜਿਹੜਾ ਰਵੱਈਆ ਸੀਗਾ ਬੜਾ ਹੀ ਇੱਕ ਤਾਨਾਸ਼ਾਹੀ ਸਰਕਾਰ ਦੇ ਕਹਿਣ ਤੇ ਬਹੁਤ ਜੜੀ ਕਸੇਟਾਂ ਗਿਆ ਸਾਨੂੰ ਤੁਸੀਂ ਆਪ ਹੀ ਕਵਰੇਜ ਕੀਤਾ ਤੇ ਉਹ ਲੋਕਾਂ ਤੱਕ ਸਨੇਹਾ ਪਹੁੰਚਿਆ ਜਿੱਥੋਂ ਤੱਕ ਸਾਨੂੰ ਪਤਾ ਲੱਗਿਆ ਸਾਡੇ ਸਾਥੀਆਂ ਨੇ ਦੱਸਿਆ ਵੀ ਕਾਫੀ ਜ਼ਿਆਦਾ ਵੀਡੀਓ ਵੀ ਵਾਇਰਲ ਹੋਈ ਪਰ ਬਹੁਤ ਹੀ ਨਿੰਦਣਯੋਗ ਜਿਹੜਾ ਜਿਹੜੀ ਹਰਕਤ ਸੀਗੀ ਪ੍ਰਸ਼ਾਸਨ ਦੀ ਬਹੁਤ ਹੀ ਨਿੰਦਣਯੋਗ ਹਰਕਤ ਸੀਗੀ ਚਲੋ ਮੈਂ ਜਦੋਂ ਸਾਡਾ ਮੈਡੀਕਲ ਹੋਇਆ ਅਪੀਲ ਵੀ ਕੀਤੀ ਆਪਾਂ ਸਾਰੀਆਂ ਜਤਾਬੰਦੀਆਂ ਨੂੰ ਵੀ ਮੈਨੂੰ ਇਨਸਾਫ ਦਵਾਇਆ ਜਾਵੇ ਸਾਡੀ ਤਾਂ ਸਟਾਰ ਨਹੀਂ ਗਈ ਵਾਲਾਂ ਤੋਂ ਫੜ ਕੇ ਘੜੀਸਿਆ ਗਿਆ ਮੇਰੇ ਕੋਲ ਕੇਸ ਵੀ ਮੇਰੇ ਪਏ ਨਹੀਂ ਮੈਂ ਸਾਹਮਣੇ ਹੋਏ ਨਹੀਂ ਜਿਹੜੇ ਮੇਰੇ ਕੇਸ ਪੁੱਟੇ ਗਏ ਉਸ ਕਿਸੇ ਕਿਸੇ ਟਣ ਦੇ ਵਿੱਚ ਤੇ ਬਹੁਤ ਹੀ ਮੈਂ ਤਾਂ ਕਹਾਂਗੀ ਵੀ ਕਟਿਆ ਹਰਕਤ ਪ੍ਰਸ਼ਾਸਨ ਦੀ ਇਸ ਤੋਂ ਵੱਧ ਕੀ ਹੋ ਸਕਦੀ ਹੈ ਜੀ ਪਰ ਤੁਹਾਨੂੰ ਇਸ ਤਰੀਕੇ ਨਾਲ ਪੇਸ਼ ਕੀਤਾ ਗਿਆ ਕਿ ਤੁਸੀਂ ਅਗਰੈਸਿਵ ਮੂਡ ਦੇ ਵਿੱਚ ਸੀਗੇ ਤੁਸੀਂ ਬਾਹਰ ਨੂੰ ਖਰਾਬ ਕਰਨਾ ਚਾਹੁੰਦੇ ਸੀਗੇ ਪੈਟਰੋਲ ਦੀਆਂ ਬੋਤਲਾਂ ਤੁਸੀਂ ਨਾਲ ਰੱਖ ਕੇ ਬੈਠੇ ਸੀਗੇ ਜੋ ਇੱਕ ਸਕੂਲ ਦੇ ਵਿੱਚ ਵੀ ਸਾਨੂੰ ਵੇਖਣ ਨੂੰ ਮਿਲਿਆ ਸੀ ਵੇਖੋ ਜੀ ਸਾਡੇ ਵੱਲੋਂ ਜੋ ਵੀ ਪਟ્રોલ ਸਾਡੇ ਸਾਥੀਆਂ ਕੋਲ ਸੀਗਾ ਪਰ ਅਸੀਂ ਕੋਈ ਮਾਹੌਲ ਖਰਾਬ ਨਹੀਂ ਸੀ ਕਰਨਾ ਚਾਹੁੰਦੇ ਅਸੀਂ ਸ਼ਾਂਤਮਈ ਤਰੀਕੇ ਨਾਲ ਇੱਕ ਰੋਸ ਵੱਜੋਂ ਬੈਠੇ ਸੀ ਰੋਸ ਸਾਡਾ ਕਿਉਂ ਸੀਗਾ ਕਿਉਂਕਿ ਸਾਡੇ ਕੁਝ ਸਾਥੀਆਂ ਨੂੰ ਸਵੇਰ ਤੋਂ ਹੀ ਸਵੇਰੇ ਤਕਰੀਬਨ 4 ਵਜੇ ਤੋਂ ਲੈ ਕੇ ਘਰਾਂ ਦੇ ਵਿੱਚੋਂ ਜਿਹੜਾ ਇਹਨਾਂ ਨੇ ਅਰੈਸਟ ਕਰਨਾ ਸ਼ੁਰੂ ਕਰ ਦਿੱਤਾ ਸੀਗਾ ਉਸ ਦੇ ਰੋਸ ਦੇ ਵਿੱਚ ਜਿਹੜਾ ਸਾਨੂੰ ਇਸ ਜਿਹੜਾ ਗੇਟ ਬੰਦ ਕਰਨਾ ਪਿਆ ਨਹੀਂ ਤਾਂ ਸਾਡੀ ਸ਼ਾਂਤਮਈ 2 ਘੰਟੇ ਦਾ ਗੇਟ ਰੈਲੀ ਦਾ ਪ੍ਰੋਗਰਾਮ ਸੀਗਾ ਪਰ ਇਹ ਸਰਕਾਰ ਨੇ ਮਾਹੌਲ ਜਿਹੜਾ ਆਪ ਹੀ ਕ੍ਰੀਏਟ ਕੀਤਾ ਤੇ ਆਪ ਹੀ ਉਹਨੂੰ ਖਰਾਬ ਕੀਤਾ ਤੇ ਉਹਦਾ ਸ਼ੇਰ ਹੈ ਜਿਹੜਾ ਸਾਡੇ ਸਿਰ ਤੇ ਮੜਿਆ ਜਾ ਰਿਹਾ ਪਰ ਲੱਗਦਾ ਹੈ ਕਿ ਤੁਹਾਨੂੰ ਕੀ ਜਿਹੜੀ ਉਹ ਮੁਕੀਬ ਸੀ ਜਿਹੜਾ ਤੁਹਾਡਾ ਧਰਨਾ ਸੀਗਾ ਉਹ ਜਿਹੜੀ ਕਿ ਉਹ ਜਿਹੜੀ ਸਟੇਟੂਟ ਸੀ ਦਾ ਉਹ ਕਿਤੇ ਨਿਕਲ ਕੇ ਫੇਲ ਹੋਇਆ ਦੇਖੋ ਫੇਲ ਸਰਕਾਰ ਨੇ ਆਪਣਾ ਤੰਤਰ ਵਰਤੀਏ ਸਾਡੇ ਜਿਹੜੇ ਉਸ ਧਰਨੇ ਨੂੰ ਜਿਹੜਾ ਸਾਡਾ ਵਿਰੋਧ ਨੂੰ ਫੇਲ ਕਰਨ ਦੀ ਕੋਸ਼ਿਸ਼ ਕੀਤੀ ਹੈ ਪਰ ਇਹ ਅਸੀਂ ਇਹਨੂੰ ਆਪਣਾ ਫੀਮਰ ਨਹੀਂ ਸਮਝਦੇ ਸਾਡੇ ਤੋਂ ਜਿੱਥੇ ਤੱਕ ਲੜਿਆ ਗਿਆ ਅਸੀਂ ਲੜੇ ਆਂ ਤੇ ਅੱਗੋਂ ਵਾਸਤੇ ਵੀ ਅਸੀਂ ਲੜਦੇ ਰਾਵਾਂਗੇ ਅਸੀਂ ਆਪਣੇ ਉਹਨਾਂ ਗੁਰੂਆਂ ਦੀ ਦਿੱਤੀ ਹੋਈ ਸੇਹ ਤੇ ਤੁਰਨੇ ਆ ਜਿਨ੍ਹਾਂ ਨੇ ਬਾਬਰ ਨੂੰ ਜਾਬਰ ਕਹਿਣ ਦੀ ਹਿੰਮਤ ਰੱਖੀ ਸੀ ਤੇ ਅਸੀਂ ਵੀ ਇਸ ਸਰਕਾਰ ਨੂੰ ਜਾਬਰ ਹੀ ਕਹਾਂਗੇ ਕਿਉਂਕਿ ਇਹਨਾਂ ਨੇ ਵੀ ਜ਼ਬਰ ਕੀਤਾ ਸਾਡੇ ਨਾਲ ਬਹੁਤ ਜ਼ਿਆਦਾ ਤੇ ਕਿਤੇ ਨਾ ਕਿਤੇ ਸਾਡੀਆਂ ਆਜ਼ ਨੂੰ ਦਬਾ ਕੇ ਜਿਹੜਾ ਆਪਣੀ ਮਾੜੀ ਨੀਤੀ ਜਿਹੜਾ ਨੀਤੀਕਰਨ ਕਰਨਾ ਚਾਹੁੰਦੀ ਸੀ ਉਹ ਨੀਤੀਕਰਨ ਕਰਨ ਦੇ ਵਿੱਚ ਕਾਮਯਾਬ ਹੋਈ ਆ